ਚਲੋ ਜੀ।
ਕਹਿੰਦਾ ਪਿੰਡ ਦਾ ਨਾਂ ਕੀ ਹੈ?
ਹਾਂ।
ਪਿੰਡ ਦਾ ਨਾਂ ਨਵਾਂ ਗਾਉਂ।
ਅੱਛਾ।
ਜ਼ਿਲ੍ਹਾ ਸੰਗਰੂਰ ਜੀ।
ਤੇ ਤੁਸੀਂ ਕਿਵੇਂ ਬਾਈ, ਠੀਕ ਆ ਹੁਣ?
ਹਾਂ, ਅੱਗੇ ਨਾਲੋਂ ਫਰਕ ਹੈ।
ਚਲੋ, ਤੇ ਤੁਸੀਂ ਬਾਈ ਜੀ, ਕੀ ਨਾਂ ਤੁਹਾਡਾ?
ਪਿੰਡ ਬੋਹਾ ਜੀ।
ਹੈਂ?
ਲਾਡੀ ਸਿੰਘ ਜੀ।
ਅੱਛਾ, ਕਿਵੇਂ ਹੁਣ ਠੀਕ ਆ ਤੁਸੀਂ?
ਹਾਂਜੀ।
ਕੀ ਸੀ, ਲੀਵਰ ਨੂੰ ਮੁਸ਼ਕਲ ਆ?
ਹਾਂਜੀ।
ਅੱਛਾ, ਤੁਸੀਂ ਭੈਣ ਜੀ?
ਹਾਂਜੀ, ਪਿੰਡ ਬੋਹਾ ਜੀ, ਤੇ ਆਪਣੇ ਛਾਤੀ 'ਚ ਦਰਦ ਸੀਗਾ, ਹੁਣ ਠੀਕ ਹੈ ਜੀ।
ਤੇ ਜ਼ਿਲ੍ਹਾ ਕਿਹੜਾ ਗੁੱਡੀ?
ਮਾਨਸਾ।
ਮਾਨਸਾ ਜ਼ਿਲ੍ਹਾ।
ਅੱਛਾ, ਤੇ ਆਪਣਾ ਬਾਈ ਜੀ?
ਆਪਣਾ ਬੋਹਾ ਹੀ ਹੈ ਜੀ।
ਅੱਛਾ।
ਮੈਨੂੰ ਸਾਹ ਜਿਹਾ ਚੜ੍ਹਦਾ, ਹੁਣ ਸੈੱਟ ਆ ਥੋੜ੍ਹਾ ਜਿਹਾ।
ਚਲੋ ਠੀਕ ਹੈ ਜੀ। ਹਾਂ, ਤੁਹਾਡਾ ਬਾਈ?
ਬਠਿੰਡਾ ਜ਼ਿਲ੍ਹਾ ਖਾਸ ਹੈ ਜੀ।
ਅੱਛਾ।
ਹਾਂਜੀ, ਘਬਰਾਹਟ ਹੁੰਦੀ ਸੀ, ਹੁਣ ਠੀਕ ਹੈ ਜੀ।
ਚਲੋ, ਮਹਾਰਾਜ ਕਿਰਪਾ ਰੱਖੇ ਸਭ। ਇਹ ਬਾਈ ਜੀ ਸਾਡੇ ਕੋਲੇ ਅੱਜ ਆਏ ਸੀਗੇ ਮਾਨਸਾ ਜ਼ਿਲ੍ਹੇ ਤੋਂ। ਗੁਰੂ ਨਾਨਕ ਦੇਵ ਜੀ ਨੇ ਕਿਰਪਾ ਕੀਤੀ ਹੈ, ਮਹਾਰਾਜ ਨੇ ਚੜ੍ਹਦੀ ਕਲਾ ਰੱਖੇ, ਉਹਨਾਂ ਨੂੰ ਠੀਕ ਰੱਖੇ। ਹੋਰ ਵੀ ਕਿਸੇ ਮਾਈ ਭਾਈ ਦੇ ਕੋਈ ਲੱਤ ਬਾਂਹ ਗੋਡੇ ਮੋਢੇ 'ਚ ਦਰਦ ਆ, ਕੋਈ ਵੀ ਕਿਸੇ ਤਰ੍ਹਾਂ ਦੀ ਪੇਟ ਦੇ ਵਿੱਚ ਮੁਸ਼ਕਲ ਆ, ਆਣ ਕੇ ਵੈਦ ਦਵਿੰਦਰ ਸਿੰਘ ਪਿੰਡ ਬਹੋਨਾ ਜ਼ਿਲ੍ਹਾ ਮੋਗਾ ਸਾਨੂੰ ਆਣ ਕੇ ਦਿਖਾ ਸਕਦੇ ਨੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ।